ਗੱਲ ਕਰਦੇ ਆ ਮੈਂਡ ਸੰਧੂ, ਇੱਕ ਉਹ ਟੈਂਪੂ ਆ ਜਿਹਨੇ ਮੰਨ ਕੇ ਚੱਲ ਵੀ ਸੱਤਵਾਂ ਦਰਿਆ ਵਗਣ ਲਾਤਾ ਪੰਜਾਬ ਦੇ ਵਿੱਚ ਟੈਂਪੂਆਂ ਦਾ। ਤੇ ਇੱਕ ਮੇਰਾ ਭਰਾ ਉਹਦੇ ਨਾਲ ਪੋਡਕਾਸਟ ਕਰ ਰਿਹਾ ਸੀ ਤੇ ਉਹ ਵਿਚਾਲੇ ਕਹਿੰਦੇ ਮੈਕ ਛੱਡ ਕੇ ਉੱਡ ਗਿਆ, ਤੇ ਮੈਂ ਨਹੀਂ ਜਾਣਦਾ ਉਹ ਵੀਰ ਕੌਣ ਸੀ ਪੋਡਕਾਸਟ ਕਰਦਾ ਸੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀਰ ਮੇਰੇ, ਇਹੋ ਜਿਹੇ ਟੈਂਪੂਆਂ ਨੂੰ ਕਿਉਂ ਪ੍ਰਮੋਟ ਕਰ ਰਹੇ ਹੋ? ਪ੍ਰਮੋਟ ਕਰਨਾ ਤਾਂ ਹੋਰ ਪੰਜਾਬ ਦੇ ਵਿੱਚ ਬਹੁਤ ਮਹਾਨ ਹਸਤੀਆਂ ਹੈਗੀਆਂ, ਉਹਨਾਂ ਨੂੰ ਕਰੋ ਯਾਰ, ਠੀਕ ਆ। ਪੋਡਕਾਸਟ ਕਰਨਾ ਕਿਸੇ ਦਾ ਹੋਰ ਕਰ ਲਓ, ਜੇ ਟੈਂਪੂਆਂ ਦਾ ਕਿਉਂ ਕਰਦੇ ਹੋ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਜਵਾਕਾਂ ਤੇ ਆਉਣੀਆਂ ਸਾਰੀਆਂ ਗੱਲਾਂ ਇਹ, ਕਿਉਂਕਿ ਇਹੋ ਜਿਹੇ ਲੱਚਰਤਾ ਟੈਂਪੂ ਬਣ ਕੇ ਫੇਮਸ ਹੋ ਰਹੇ ਨੇ ਤੇ ਫਿਰ ਹੋਰ ਬ- ਕਹਿਣਗੇ ਅਗਲਾ ਵੀ ਆਹ ਸੌਖਾ ਰਾਹ ਹੀ ਇਸ ਤਰ੍ਹਾਂ ਹੀ ਚੱਲ ਪਈ ਆਪਾਂ। ਇਹ ਜਿਹੇ ਲੋਕਾਂ ਤੋਂ ਦੂਰ ਰੱਖੋ। ਇਹ ਪੋਡਕਾਸਟ ਕਰਨੇ ਆ ਉਹਨਾਂ ਦੇ ਕਰੋ ਜਿਨ੍ਹਾਂ ਨੇ ਕੋਈ ਪੰਜਾਬ ਖਾਤਰ ਕੁਰਬਾਨੀਆਂ ਕੀਤੀਆਂ, ਆਪਣੇ ਲੋਕਾਂ ਲਈ ਕੁਰਬਾਨੀਆਂ ਕੀਤੀਆਂ। ਇਹ ਟੈਂਪੂ, ਇਹਨਾਂ ਨੇ ਟੈਂਪੂ ਰਹਿਣਾ। ਬਾਕੀ ਇਹ ਕਹਿ ਰਿਹਾ ਮੈਂ ਨਹੀਂ ਤੇਰੇ ਸਵਾਲ ਦਾ ਜਵਾਬ ਦੇਣਾ। ਇਹਦੇ ਕੀ ਸਵਾਲ ਹੋਣਗੇ ਇਹ ਜਿਹਨੂੰ ਜਵਾਬ ਕਰ ਲਿਓ? ਵੱਧ ਤੋਂ ਵੱਧ ਤੂੰ ਐਂ ਪੁੱਛ ਲਿਆ ਹੋਊ ਵੀ ਕਿਸੇ ਨੇ ਕੁਛ ਕਰਿਆ ਕਦੇ। ਲੱਖ ਯਾਰ ਮੈਂ ਕੀ ਕਹਾਂ ਯਾਰ, ਇਹੋ ਜਿਹੀਆਂ ਪੋਡਕਾਸਟਾਂ ਤੋਂ ਬਚੋ ਯਾਰ, ਵਿਊਹਾਂ ਖਾਤਰ ਪੋਡਕਾਸਟ ਨਾ ਕਰੋ ਯਾਰ। ਕੁਝ ਪੰਜਾਬ ਦਾ ਭਵਿੱਖ ਦਿਖਾਓ ਵੀ ਪੰਜਾਬ ਕੀ ਕਰ ਰਹੇ ਆ ਆਪਾਂ, ਪੰਜਾਬ ਨੂੰ ਕਾਹਦੀ ਲੋੜ ਆ, ਉਹੋ ਜਿਹੇ ਮੁੰਡਿਆਂ ਨੂੰ ਮੂਹਰੇ ਲਿਆਓ। ਇਹਨਾਂ ਦਾ ਕੀ ਟੈਂਪੂਆਂ ਦਾ ਕਰਨਾ ਜਿਨ੍ਹਾਂ ਨੇ ਸਾਰਾ ਦਿਨ ਲੱਕ ਹੀ ਹਿਲਾਉਣੇ ਆ, ਚਿੱਤੜੀ ਦਿਖਾਉਣੇ ਆ ਪਿੱਛੇ।